ਇੰਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ। ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ, ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ, ਤਾਂ ਉਹਦਾ ਵੀ ਇੰਸਪੈਕਟਰ ਜਿਹੜਾ ਹਿਸਾਬ ਮੰਗ ਲੈਂਦਾ ਸੀ ਕਿ ਇਹ ਕਿੰਨੇ ਪੈਸੇ ਦੇਣਾ ਹੈ, ਤੂੰ ਅਕਾਊਂਟਸ ਰੱਖਿਆ, ਰਿਕਾਰਡ ਰੱਖਿਆ, ਨਹੀਂ ਰੱਖਿਆ। ਹੁਣ ਅਸੀਂ ਇਹਨੂੰ ਵਧਾ ਕੇ ਵੀਹ ਕਰਤਾ ਕਿ ਵੀਹ ਜਾਂ ਵੀਹ ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ, ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਜਾਂ ਕੋਈ ਐਨ ਓ ਸੀ ਜਾਂ ਕੋਈ ਕੁਝ ਦੀ ਕਿਸੇ ਕਰ ਚੀਜ਼ ਦੀ ਲੋੜ ਨਹੀਂ ਪਊਗੀ, ਜ਼ਰੂਰਤ ਨਹੀਂ ਪਊਗੀ। ਵੀਹ ਤੋਂ ਉੱਪਰ ਜਿਹੜੇ ਨੇ, ਉਹਨਾਂ ਨਾਲ ਦਾ ਜਿਹੜਾ ਸਾਰੀ ਉਹਨਾਂ ਦੀ ਰਜਿਸਟ੍ਰੇਸ਼ਨ ਸਾਰਾ ਕੁਝ ਹੋਊਗਾ, ਤੇ ਵੀਹ ਤੋਂ ਘੱਟ ਵਾਲੇ ਜਿੰਨੇ ਵੀ ਨੇ, ਉਹ ਇੰਸਪੈਕਟਰ ਦੀਆਂ ਧਮਕੀਆਂ ਨਾ, ਕੋਈ ਫਾਲਤੂ ਜੁਰਮਾਨੇ ਨਾ, ਵਾਰ-ਵਾਰ ਚੱਕਰ, ਤਾਂ ਉਹ ਆਰਾਮ ਨਾਲ ਆਪਣਾ ਕੰਮ ਕਰ ਸਕਦੇ ਨੇ। ਲਗਭਗ ਚੁਰਾਨਵੇਂ ਪਰਸੈਂਟ,
ਅਠਾਨਵੇਂ ਪਰਸੈਂਟ।
ਪਚਾਨਵੇਂ ਪਰਸੈਂਟ ਪਚਾਨਵੇਂ ਪਰਸੈਂਟ ਇਹਦੇ ਵਿੱਚ ਕਵਰ ਹੋ ਜਾਂਦੇ ਨੇ ਵੀਹ ਜਾਂ ਵੀਹ ਤੋਂ ਥੱਲੇ ਵਾਲੇ। ਸਿਰਫ ਪੰਜ ਪਰਸੈਂਟ ਨੇ ਜਿਹੜੇ ਵੀਹ ਤੋਂ ਉੱਪਰ ਵੱਡੇ ਦੁਕਾਨਦਾਰ ਨੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ ਛੇ ਮਹੀਨੇ 'ਚ ਜਾਣਕਾਰੀ ਦੇਣੀ ਹੋਊਗੀ ਕਿ ਆਹ ਵੀਹ ਬੰਦੇ ਸਾਡੇ ਕੋਲ ਕੰਮ ਕਰਦੇ ਨੇ, ਇਸ ਸੋਧ ਦੇ ਮੁਤਾਬਕ ਅੱਜ। ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਵਧਾਉਣੀ ਹੈ ਜਿਹੜੇ ਕੰਮ ਕਰਦੇ। ਓਵਰਟਾਈਮ ਦੀ ਸੀਮਾ ਜਿਹੜੀ ਹੈ, ਉਹ ਪਹਿਲਾਂ ਤਿੰਨ ਮਹੀਨਿਆਂ ਦੇ ਵਿੱਚ ਪੰਜਾਹ ਘੰਟੇ ਸੀ। ਇੱਕ ਕੁਆਟਰ ਦੇ ਵਿੱਚ ਉਹ ਪੰਜਾਹ ਘੰਟੇ ਜਿਹੜਾ ਓਵਰਟਾਈਮ ਲਾ ਸਕਦੇ ਸੀ, ਉਹਦੇ ਪੈਸੇ ਮਿਲਦੇ ਸੀ। ਹੁਣ ਇਹਨੂੰ ਵਧਾ ਕੇ ਇੱਕ ਸੌ ਚੁਤਾਲੀ ਘੰਟੇ ਕਰਤਾ ਜੀ, ਜਾਂ ਲਗਭਗ ਤਿੰਨ ਗੁਣਾ ਕਰ। ਇੱਕ ਦਿਨ ਚ ਨੌਂ ਘੰਟਿਆਂ ਤੋਂ ਵੱਧ ਤੇ ਹਫ਼ਤੇ ਚ ਅੜਤਾਲੀ ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿਲੂਗਾ। ਜਿੰਨਾ ਉਹਨੂੰ ਅੱਠ ਘੰਟਿਆਂ ਦਾ ਮਿਲਦਾ ਹੈ, ਜੋ ਨੌਵਾਂ ਘੰਟਾ ਕੰਮ ਕਰਦਾ ਤਾਂ ਜਿੰਨੇ ਉਹਨੂੰ ਪਰ ਘੰਟੇ ਮਿਲਦੇ ਆ, ਉਹਨੇ ਉਹਨੂੰ ਇੱਕ ਘੰਟੇ ਦੇ ਡਬਲ ਮਿਲਣਗੇ, ਦੋ ਘੰਟਿਆਂ ਦੇ ਮਿਲਣਗੇ। ਕਲੀਅਰ ਹੈ ਜੀ? ਸੋ ਹੁਣ ਇਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ, ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਆਮਦਨੀ ਹੈ ਜਿਹੜੀ ਉਹ ਵੀ ਜਿਹੜੇ ਉਹ ਵਧੂਗੀ, ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ ਬਾਰਾਂ ਘੰਟੇ ਹੋਊਗਾ। ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਇਨਕਲੂਡ ਹੈ। ਫਿਰ ਵੀਹ ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ, ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗਦਾ ਸੀ, ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ। ਹੁਣ ਉਹਨਾਂ ਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ। ਜੇ ਚੌਵੀ ਘੰਟਿਆਂ 'ਚ ਨਹੀਂ ਮਿਲਦੀ ਪੋਰਟਲ ਤੇ, ਉਹਨਾਂ ਨੇ ਚੌਵੀ ਘੰਟਿਆਂ ਤੋਂ ਬਾਅਦ ਹੋ ਗਏ, ਤਾਂ ਉਹ ਮੰਨਿਆ ਜਾਊਗਾ ਕਿ ਅਪਰੂਵ ਹੋ ਗਏ, ਯਾਨੀ ਕਿ ਚੌਵੀ ਘੰਟੇ ਮੈਕਸਿਮਮ ਹੋ ਗਏ, ਚੌਵੀ ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਦੀ ਹੋ ਜੂਗੀ। ਕੋਈ ਜਿਹੜੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ। ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ ਤਿੰਨ ਮਹੀਨਿਆਂ ਦਾ ਸਮਾਂ, ਜੇ ਕੋਈ ਕਿਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾਂ ਉਹਨੂੰ ਮੌਕਾ ਦੇਵਾਂਗੇ ਦੁਬਾਰਾ ਕਰਨਾ। ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ 'ਚ ਨਹੀਂ ਜਾਣਗੇ। ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ 'ਚ ਜਾਂਦੀ ਸੀ, ਜੁਰਮਾਨਾ ਸੌ ਰੁਪਏ ਆਉਣਾ ਹੁੰਦਾ ਸੀ, ਪਰ ਕੋਰਟ 'ਚ ਜਾਣ ਦੇ ਵੱਧ ਪੈਸੇ ਖਰਚੇ ਜਾਂਦੇ ਸੀ। ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ, ਸਾਡਾ ਹਿੱਸੇਦਾਰ ਹੈ, ਭਾਗੀਦਾਰ ਹੈ। ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ, ਉਹਨੇ ਕੰਮ ਕਰਨਾ ਹੁੰਦਾ ਹੈ ਨਾ। ਉਹ ਸਗੋਂ ਹੋਰ ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦਿੰਦਾ, ਉਹ ਪਰਿਵਾਰ ਪਾਲਦਾ, ਟੈਕਸ ਭਰਦਾ, ਦੇਸ਼ ਨੂੰ ਚਲਾਉਂਦਾ। ਤੋ ਇਹ ਵਕਤ ਜਿਹੜਾ ਹੁਣ ਬਦਲਾਅ ਦਾ ਹੈ ਤੇ ਹੁਣ ਕੋਈ ਡਰ ਨਹੀਂ, ਕੋਈ ਇੰਸਪੈਕਟਰ ਰਾਜ ਨਹੀਂ, ਹੁਣ ਸਿਰਫ ਤਰੱਕੀ ਹੋਊਗੀ। ਤਾਂ ਅਸੀਂ ਚਾਹੁੰਦੇ ਹਾਂ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲ੍ਹੇ ਦਿਲ ਨਾਲ ਕੰਮ ਕਰੇ, ਅੱਗੇ ਵਧੇ, ਪੰਜਾਬ ਨੂੰ ਅੱਗੇ ਵਧਾਵੇ। ਔਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਹਿੱਸੇਦਾਰ ਦੇ ਨਾਲ ਖੜੂਗੀ। ਤੇ ਅੱਜ ਦਾ ਇਹ ਇਹਨੂੰ ਹੁਣ ਵਿਧਾਨ ਸਭਾ 'ਚ ਲੈ ਕੇ ਆਉਂਦਾ, ਕਿਉਂਕਿ ਐਕਟ ਹੈ ਇਹ, ਤੇ ਇਹਨੂੰ ਵਿਧਾਨ ਸਭਾ 'ਚ ਲਿਆ ਲਿਆਵਾਂਗੇ, ਉੱਥੋਂ ਉੱਥੋਂ ਪਾਸ ਕਰਕੇ ਤੇ ਲਾਗੂ ਹੋ ਜਾਊਗਾ, ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫਾਲਤੂ ਦੀਆਂ ਸਰਕਾਰੀ ਫਾਈਲਾਂ ਦੇ ਵਿੱਚ ਉਲਝਣਾਂ ਜਿਹੜੀਆਂ ਪੈਂਦੀਆਂ ਨੇ ਉਹਨਾਂ ਤੋਂ ਬਚਾਅ ਹੋ ਸਕੇ। ਤੇ ਮੈਂ ਇੱਕ ਮਿੰਟ ਲਈ ਮੰਤਰੀ ਸਾਹਿਬ ਨੂੰ ਕਹੂੰਗਾ ਜੇ ਕੋਈ ਡਿਟੇਲ ਇਸ ਤਰ੍ਹਾਂ ਦੀ ਹੈ।
ਮਾਨ ਸਾਹਿਬ, ਇੱਕ ਵਾਰੀ ਐਕਟ ਦਾ ਨਾਮ ਦੁਬਾਰਾ ਤੋਂ ਬੋਲ ਦਿਓ।
ਇਹ ਹੈਗਾ ਜੀ
Punjab Shop and Commercial Establishment
English ਚ ਜਿਹਨੂੰ ਕਹਿੰਦੇ Punjab Shop and Commercial Establishment
Act.
Act nineteen fifty eight, Punjabi ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ ਉੱਨੀ ਸੌ ਅਠਵੰਜਾ। ਤੇ ਇਹਦੇ ਚ ਸੋਧ ਕੀਤੀ ਗਈ ਹੈ ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਅਸੀਂ ਪ੍ਰਵਾਨ।
ਮਾਨ ਸਾਹਿਬ, ਤੁਸੀਂ ਸੋਧ ਕੀਤਾ ਜਿਹੜਾ ਮਜ਼ਦੂਰਾਂ ਦੀ ਜਿਹੜੀ ਲੇਬਰ ਦਾ ਸਮਾਂ ਹੈ, ਉਹ ਤੁਸੀਂ ਅੱਠ ਘੰਟੇ ਤੋਂ ਵਧਾ ਕੇ ਬਾਰਾਂ ਘੰਟੇ ਕਰਤਾ। ਉਹ ਤਾਂ ਲੇਬਰ ਐਕਟ ਦੇ ਵਿੱਚ ਆਉਂਦਾ ਜੀ ਮਜ਼ਦੂਰਾਂ ਦਾ, ਇਹਦੇ ਵਿੱਚ ਆਉਂਦਾ ਹੀ ਨਹੀਂ ਸੀ ਉਹਦਾ।
ਨਹੀਂ, ਉਹ ਜਿਹੜਾ ਤੁਸੀਂ ਕਹਿੰਦੇ ਹੋ ਨਾ, ਅਸੀਂ ਇਹ ਵੀ ਹੁਣ ਆਉਣ ਵਾਲੇ ਦਿਨਾਂ 'ਚ ਇੱਕ ਹੋਰ ਲੇਬਰ ਐਕਟ ਦਾ ਵੀ ਇੱਕ ਸੋਧ ਆਊਗੀ ਕਿ ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ।
ਠੀਕ।
ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਰਡ ਬਣਦੇ, ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾਮ ਵੀ ਰਜਿਸਟਰ ਕਰਾਉਣਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਮੰਨਾਂਗੇ। ਤੇ ਉਹਨੂੰ ਲੇਬਰ ਦੇ ਜਿੰਨੇ ਵੀ ਉਹਨਾਂ ਦੀਆਂ ਸਕੀਮਾਂ ਨੇ, ਪੱਚੀ ਛੱਬੀ ਸਕੀਮਾਂ ਜਿਹੜੀਆਂ ਉਹਨਾਂ ਦੀ ਭਲਾਈ ਵਾਸਤੇ, ਸਹੂਲਤਾਂ ਵਾਸਤੇ, ਉਹ ਉਹਨਾਂ ਤੇ ਵੀ ਲਾਗੂ ਹੋਣਗੇ।
ਉਹ ਸਰ, ਉਹ ਤੁਹਾਡੀ ਗੱਲ ਠੀਕ ਆ ਵੀ ਉਹ ਲੇਬਰ ਐਕਟ ਦੇ ਅਧੀਨ ਆਉਂਦੇ ਆ, ਪਰ ਇਹਦੇ ਵਿੱਚ ਤੁਸੀਂ ਜਿਹੜੀ ਉਹਨਾਂ ਦੀ ਅੱਠ ਘੰਟੇ ਤੋਂ ਬਾਰਾਂ ਘੰਟੇ ਕੀਤੀ ਆ।
ਨਹੀਂ, ਕੰਪਲਸਰੀ ਨਹੀਂ ਕੀਤੀ ਨਾ, ਜੇ ਉਹ ਲਾਉਣਾ ਚਾਹੁੰਦੇ ਨੇ, ਜੇ ਲਾਉਣਾ ਚਾਹੁੰਦੇ ਨੇ ਓਵਰ ਟਾਈਮ।
ਨਹੀਂ, ਪਰ ਨੌਂ ਘੰਟੇ ਕਿਹਾ ਆਪਾਂ, ਡਬਲ ਹੋ ਜਾਏਗਾ ਜੀ, ਪਰ ਬਾਰਾਂ ਘੰਟੇ ਦੀ ਕੰਮ ਦੀ ਲਿਮਿਟ ਹੋ ਗਈ ਤਾਂ ਦੋਨੇ ਆਪਸ ਵਿੱਚ ਇੰਟਰੈਕਟ ਮਾਰਦੇ।
ਹਾਂ, ਕਿਵੇਂ ਜੀ?
ਨੌਂ ਘੰਟੇ ਬਾਅਦ ਜਿਹੜਾ ਹੈਗਾ ਡਬਲ ਹੋਏਗੀ ਆਪਣਾ,
ਇੱਕ ਘੰਟੇ ਦੀ।
ਡਬਲ ਹੋ ਜਾਏਗਾ ਸਾਰੀ ਘੰਟੇ, ਪਰ ਆਪਾਂ ਕਹਿੰਦੇ ਬਾਰਾਂ ਘੰਟੇ ਦੀ ਸ਼ਿਫਟ ਕਰਤੀ ਹੈ।
ਹਾਂ, ਇੱਕ ਘੰਟੇ ਦੀ। ਨਹੀਂ, ਸ਼ਿਫਟ ਕਰਨੀ, ਸ਼ਿਫਟ ਨਹੀਂ ਕੀਤੀ ਤੁਸੀਂ, ਥੋੜਾ ਗੱਲ ਸਮਝ
ਸ਼ਿਫਟ ਨਹੀਂ, ਸ਼ਿਫਟ ਨਹੀਂ।
ਹਾਂ, ਕਲੀਅਰ ਕਰ ਦਿਓ।
ਇਹ ਮਨ ਵਿੱਚ ਕਲੀਅਰ
ਬਾਰਾਂ ਘੰਟੇ ਤੱਕ ਸਰ ਕੰਮ ਕਰ ਸਕਦੇ ਆ।
ਕਰ, ਬਾਰਾਂ ਘੰਟੇ ਤੱਕ, ਨੋਟ ਬਾਰਾਂ ਘੰਟੇ।
ਬਾਰਾਂ ਘੰਟੇ ਤੋਂ ਬਿਯੋਂਡ ਕੰਮ ਨਹੀਂ ਕਰ ਕੰਮ ਕੋਈ ਵੀ ਕਿਸੇ ਤੋਂ ਕੰਮ ਕਰਾਇਆ ਜਾ ਸਕਦਾ।
ਜੀ ਜੀ ਠੀਕ ਹੋ ਗਿਆ, ਠੀਕ ਹੈ, ਠੀਕ ਹੈ,
ਬਾਰਾਂ ਘੰਟੇ ਤੱਕ ਕੰਮ ਕਰਾਇਆ ਜਾ ਸਕਦਾ। ਜੇ ਇੱਕ ਦਿਨ ਚ ਇੱਕ ਦਿਨ ਲਈ ਬੰਦਾ ਕੰਮ ਕਰਦਾ ਤਾਂ ਨੌਂ ਘੰਟੇ ਤੱਕ ਉਹਦਾ ਓਵਰ ਟਾਈਮ ਨਹੀਂ ਗਾ। ਨੌਂ ਤੋਂ ਬਿਯੋਂਡ ਜਿਹੜੇ ਤਿੰਨ ਘੰਟੇ ਲਾਉਂਗੇ, ਉਹਦੇ ਡਬਲ ਪੈਸੇ।
ਠੀਕ ਹੈ, ਬਾਰਾਂ ਘੰਟੇ ਦੀ ਡਬਲ ਹੋਣਗੇ।
ਨਹੀਂ, ਲੇਬਰ ਦਾ ਟਾਈਮ ਕਿੰਨਾ ਹੁੰਦਾ ਜੀ?
ਇੱਕ ਹਫ਼ਤੇ ਦੇ ਲਈ।
ਅੱਠ ਘੰਟੇ ਕਿ ਨੌ ਘੰਟੇ ਦੀ?
ਲੇਕਿਨ ਇਹ
ਸਰ, ਲੇਬਰ ਦਾ ਟਾਈਮ ਅੱਠ ਘੰਟੇ ਮੰਨਿਆ ਜਾਊਗਾ ਕਿ ਨੌ ਘੰਟੇ?
ਨਹੀਂ, ਓਵਰ ਉਹਦੇ ਵਿੱਚ ਬ੍ਰੇਕ ਵੀ ਹੈ ਨਾ।
ਬ੍ਰੇਕ ਤਾਂ ਅੱਧੇ ਘੰਟੇ
ਅੱਠ ਘੰਟੇ ਹੀ ਮੰਨਿਆ ਜਾਊਗਾ ਜੀ, ਜੇ ਤੁਸੀਂ ਡਾਇਰੈਕਟ ਮੰਨਦੇ ਹੋ ਅੱਠ ਹੀ ਮੰਨਿਆ ਜਾਊ।
ਅੱਠ
ਉਹਦੇ 'ਚ ਬ੍ਰੇਕ ਆ ਗਈ ਨਾ, ਇਹ ਰੋਟੀ ਖਾਣੀ ਹੈ ਉਹਨੇ, ਚਾਹ ਪੀਣੀ ਹੈ, ਉਸ ਗੱਲ ਦੀ ਆ-
ਦੇ ਮੁਤਾਬਕ
ਹੂੰ।
ਪਹਿਲਾਂ ਪਹਿਲਾਂ ਅੱਧੇ ਘੰਟੇ ਦੀ ਸੀਗੀ।
ਅੱਧੇ ਘੰਟੇ ਦੀ ਬ੍ਰੇਕ ਹੋ ਸਕਦੀ ਉਹਦੇ ਬਾਅਦ।
ਹਾਂ, ਤੁਸੀਂ ਇਹਦੇ 'ਚ ਬ੍ਰੇਕ ਲੈ ਕੇ ਮੰਨ ਲਓ ਅੱਠ ਘੰਟੇ ਦੀ ਡਿਊਟੀ ਹੈ,
ਦੇਖੋ, ਇਹਦੇ ਨਾਲ ਅਸੀਂ ਉਹਨਾਂ ਨੂੰ ਇਹ ਮੌਕਾ ਦੇ ਰਹੇ ਹਾਂ ਜੇ ਉਹ ਵੱਧ ਕਰਨਾ ਚਾਹੁੰਦੇ ਨੇ। ਬਹੁਤ ਸਾਡੇ ਕੋਲ ਸਟੇਕ ਹੋਲਡਰ ਦੀਆਂ ਬਹੁਤ ਸਾਰੇ ਡਿਮਾਂਡ ਆਈਆਂ ਨੇ ਕਿ ਸਾਨੂੰ ਵੱਧ ਕੰਮ ਕਰਨ ਦਾ ਮੌਕਾ ਦਿਓ ਜੀ, ਅਸੀਂ ਘੰਟਾ ਵੱਧ ਲਾ ਸਕਦੇ ਹਾਂ। ਤਾਂ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ, ਸਟੇਕ ਹੋਲਡਰ ਨਾਲ ਗੱਲ ਕਰਕੇ, ਉਸ ਤੋਂ ਬਾਅਦ ਹੀ ਇਹ ਹੈਗਾ ਸਭ ਚੁੱਕਿਆ। ਇਹਦੇ ਵਿੱਚ ਕੋਈ ਕੋਈ ਅਹ ਕੋਈ ਮਾਫੀਆ ਬ- ਬਣ ਜੂਗਾ ਜਾਂ ਕੋਈ ਹੋਰ। ਜੇ ਉਹ ਕੰਮ ਕਰਨਾ ਚਾਹੁੰਦੇ ਨੇ ਅੱਠ ਘੰਟਿਆਂ ਤੋਂ ਬਾਅਦ ਤਾਂ ਉਹਨੂੰ ਡਬਲ ਮਿਲੂਗਾ, ਨਹੀਂ ਤਾਂ ਨਾ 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 ਉਹ ਉਹਨਾਂ ਦੀ ਮਰਜ਼ੀ।
ਉਹਨੂੰ ਡਬਲ ਮਿਲਣਾ ਜੀ।
ਸੀਐਮ ਸਾਹਿਬ, ਬਹੁਤ ਸਾਰੇ ਲੋਕ ਓਵਰਟਾਈਮ ਵੀ ਲਗਾਉਂਦੇ ਹੈਗੇ ਆ, ਪਰ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਵੇਤਨ, ਜਦੋਂ ਤੁਸੀਂ ਕਿਹਾ ਕਿ ਡਬਲ ਸੈਲਰੀ ਮਿਲਣੀ ਚਾਹੀਦੀ ਹੈ, ਪਰ ਅਹ, ਵੇਤਨ ਨਹੀਂ ਮਿਲ ਪਾਉਂਦਾ, ਉਹ EMPLOYEE ਕਿੱਥੇ ਆ ਕੇ ਕੰਪਲੇਂਟ ਕਰੇਗਾ? ਉਹ EMPLOYEE ਕਿਉਂਕਿ ਜੇਕਰ ਲੇਬਰ ਕੋਰਟ ਜਾਂਦਾ ਤੇ ਉਹ ਕਹਿੰਦਾ ਕਿ ਭਾਈ ਸਾਹਿਬ, ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਝੱਲਾਂਗਾ ਜਾਂ ਫਿਰ ਮੈਂ ਲੇਬਰ ਕੋਰਟ ਦਾ ਸਮਾਂ ਕਿੱਥੇ।
ਨਹੀਂ, ਤੁਸੀਂ ਕੀ ਕਹਿੰਦੇ ਹੋ, ਜਿਨ੍ਹਾਂ ਨੂੰ ਪੈਸੇ ਨਹੀਂ ਮਿਲਦੇ?
ਜੀ, ਕਿਉਂਕਿ ਬਹੁਤ ਸਾਰੇ ਓਵਰਟਾਈਮਰ ਜਿਹੜੇ ਹੈਗੇ ਨੇ, ਉਹ ਲਗਾਉਂਦੇ ਨੇ ਓਵਰਟਾਈਮ, ਅੱਜ ਦੀ ਡੇਟ 'ਚ ਵੀ ਲਗਾਉਂਦੇ ਨੇ, ਪਰ ਉਹਨਾਂ ਨੂੰ ਉਹ ਮਿਹਨਤਾਨਾ ਨਹੀਂ ਮਿਲ ਪਾਉਂਦਾ।
ਨਹੀਂ
ਇਹਦੇ ਵਾਸਤੇ ਤਾਂ ਅਸੀਂ ਕੀਤਾ ਹੈ।
ਲੇਬਰ ਲੇਬਰ ਇੰਸਪੈਕਟਰ ਏਐਲਸੀ ਨੇ ਸਰ, ਉਹਨਾਂ ਕੋਲ ਜਾ ਕੇ ਕੰਪਲੇਂਟ ਕਰ ਸਕਦੇ ਆ।
ਬੇਸਿਕਲੀ।
ਹਾਂ, ਮਤਲਬ ਅਸੀਂ ਇਹੀ ਚੀਜ਼ ਖਤਮ ਕਰਨੀ ਹੈ ਕਿ ਉਹਨਾਂ ਨੂੰ ਜਿਹੜਾ ਅਹ, ਉਹ- ਉਹਨਾਂ ਨੂੰ ਐਕਸਪਲੋਇਟ ਨਾ ਹੋਣ, ਠੀਕ ਹੈ ਨਾ, ਉਹਨਾਂ ਦਾ ਸ਼ੋਸ਼ਣ ਨਾ ਹੋਵੇ। ਜੇ ਉਹਨਾਂ ਦਾ ਵੱਧ ਟਾਈਮ ਜਿਹੜਾ ਕੰਮ ਕਰਦੇ ਨੇ, ਤਾਂ ਵੱਧ ਟਾਈਮ ਦੇ ਉਹਨੂੰ ਅਹ, ਜਿਹੜਾ ਨਾਰਮਲ ਰੇਟ ਹੈ ਉਹਦੇ ਪਰ ਘੰਟਾ ਕੱਢ ਕੇ ਤਾਂ ਉਹਨੂੰ ਇੱਕ ਘੰਟੇ ਦੇ ਡਬਲ ਦੇਵਾਂਗੇ। ਤੇ ਉਹ ਜੇ ਉਹ ਕੰਪਲੀਟ ਕਰਨੀ ਚਾਹੁੰਦਾ, ਕੋਈ ਦੁਕਾਨਦਾਰ ਨਹੀਂ ਦਿੰਦਾ, ਤਾਂ ਉਹਦਾ ਉਹਦੇ ਜੁਰਮਾਨੇ ਵੀ ਅਸੀਂ ਵਧਾਏ ਨੇ ਇਸ ਤਰ੍ਹਾਂ ਦੇ ਕਿ ਪਹਿਲਾਂ ਜਿਹੜਾ ਅਹ, ਇਹ ਦੱਸਿਓ ਜੀ, ਜਿਹੜੇ ਜੁਰਮਾਨੇ ਵਧਾਏ ਨੇ। ਜੇ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਇਸ ਗ- ਕਰਦਾ ਹੈ, ਕੋਈ ਕਿਸੇ ਦੇ ਪੈਸੇ ਰੱਖਦਾ ਹੈ, ਓਵਰ ਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦੇ ਨਾਲ ਕੋਈ ਅਹ, ਚਲਾਕੀ ਕਰਦਾ, ਤਾਂ ਉਹਦਾ
ਉਹਦੇ 'ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ, ਜੇ ਜਿਹਦੇ ਵਿੱਚ ਵਾਇਲੇਸ਼ਨ 'ਚ ਕਾਫੀ ਚੀਜ਼ਾਂ ਆ ਜਾਂਦੀਆਂ, ਜਿਹਦੇ ਵਿੱਚ ਓਵਰ ਟਾਈਮ we one of the thing ਹੈ, ਕੋਈ ਹੋਰ ਉਹ ਵਾਇਲੇਸ਼ਨ ਕਰਦਾ ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ, ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ। ਜੇ ਉਹਦਾ ਚਲਾਨ ਹੁੰਦਾ ਸੀ, ਉਹ ਕੋਰਟ 'ਚ ਜਾ ਕੇ ਭੁਗਤਦਾ ਸੀ, ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ। ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ਏਐਲਸੀ ਲੈਵਲ ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ, ਏਐਲਸੀ ਦੀ ਕੋਈ ਡਿਸਕ੍ਰਿਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕਰ ਸਕਦਾ। ਇਹ ਉਰੋਂ ਨੋਟੀਫਿਕੇਸ਼ਨ ਹੋਊਗੀ, ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ। ਉਹ ਓਨੀ ਫੀਸ ਜਾ ਕੇ, ਜਿਵੇਂ ਆਪਾਂ ਕਾਰ ਦਾ ਚਲਾਨ ਭਰੀਦਾ, ਔਨ ਸਪੌਟ ਜਾ ਕੇ ਆਪਾਂ ਉਹਦੇ ਤੇ ਕੋਰਟ 'ਚ ਭਰਨ ਦੀ ਬਜਾਏ ਆਪਾਂ ਮਸ਼ੀਨ ਤੇ ਭਰ ਦਈਦਾ, ਐਵੇਂ ਉਹ ਅਸੀਂ ਇਹਦਾ ਇੱਕ ਉਹਦਾ ਪੋਰਟਲ ਤਿਆਰ ਕਰ ਰਹੇ ਹਾਂ, ਉਹ ਆਪਣਾ ਪੋਰਟਲ ਤੇ ਜਾਊਗਾ। ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਹੈ, ਆਪਣਾ ਉਹਦਾ ਜਿਹੜੀ ਚਲਾਨ ਹੈ ਜਿਹੜਾ ਔਨ ਸਪੌਟ ਭੁਗਤ ਸਕਦਾ ਜੀ।
C M Sahib, C M Sahib, C M Sahib, C M Sahib,
CM Sahib, sir, C M sir, ਤੁਸੀਂ ਵੀ ਕਹਿੰਦੇ ਕਿ ਜਿਹੜਾ ਦੁਕਾਨਦਾਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਛੋਟੇ ਦੁਕਾਨਦਾਰ ਨੂੰ ਫਾਇਦਾ ਹੁੰਦਾ ਹੈ, ਲੇਕਿਨ ਜਦੋਂ ਉਹਦਾ ਰਿਕਾਰਡ ਹੀ ਨਹੀਂ ਰੱਖੇਗਾ EMPLOYEE ਦਾ, ਆਪਣੇ ਵਰਕਰ ਦੇ।
C M Sahib,
ਨਹੀਂ, ਰਿਕਾਰਡ ਤਾਂ ਰੱਖਣਾ ਪਊਗਾ, ਇਹ ਵਾਇਲੇਸ਼ਨ ਚ ਆਊਗਾ।
C M Sahib,
record ਤਾਂ ਹੁਣ ਵੀ ਰੱਖਦੇ ਆ, ਪਰ ਨਹੀਂ ਨਹੀਂ ਰਿਕਾਰਡ ਤਾਂ ਹੁਣ ਵੀ ਰੱਖਦੇ, ਵੀਹ ਤੋਂ ਵੱਧ ਵਾਲੇ ਪੰਜ ਪਰਸੈਂਟ ਨੂੰ ਤਾਂ ਰੱਖਦੇ ਹੀ, ਵੀਹ ਤੋਂ ਥੱਲੇ ਲੋੜ ਨਹੀਂ, ਵੀਹ ਤੋਂ ਥੱਲੇ
ਤੁਸੀਂ ਕਹਿ ਰਹੇ ਹੋ ਨਾ।
सर, पर जब आप इंस्पेक्टर राज खत्म कर रहे हो, उनकी चेकिंग ही नहीं होगी तो फिर अ, आप
ਕੋਈ ਨਹੀਂ। ਨਹੀਂ ਨਹੀਂ ਐਦਾਂ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ, ਕੁਛ ਨਾ ਕੁਛ ਗੇੜਾ ਮਾਰ ਕੇ ਇੰਸਪੈਕਟਰ ਆ, ਕਈ ਕਈ ਜਗ੍ਹਾ ਤੇ ਇਦਾਂ ਜੇ ਇੰਸਪੈਕਟਰ ਆ ਜਾਏ ਸਾਰਾ ਬਾਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ, ਜੇ ਇੰਸਪੈਕਟਰ ਆ ਗਿਆ, ਸੈਂਪਲ ਭਰਨ ਵਾਲੇ ਆ ਗਏ, ਫਲਾਨਾ ਆ ਗਿਆ। ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਹਾਂ ਇਹ ਕਿ ਹਰ ਰੋਜ਼ ਦੀ ਉਹਨਾਂ ਨੂੰ ਹੌਸ਼ ਪੌਸ਼ ਜਿਹੜੀ ਹੋਊਗੀ, ਜੇ ਉਹਨੂੰ ਪੋਰਟਲ ਵੀ ਹੈ, ਜੇ ਉਹਨਾਂ ਨੂੰ ਕੋਈ ਇੰਸਪੈਕਟਰ, ਪਾਰਟਿਕੂਲਰ ਇੰਸਪੈਕਟਰ ਕੋਈ ਤੰਗ ਕਰਦਾ ਤਾਂ ਉਹ ਸ਼ਿਕਾਇਤ ਕਰ ਸਕਦੇ ਨੇ ਵਿਭਾਗ ਜਿਹੜਾ ਐਕਸ਼ਨ।
ਸਰ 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 ਇਹਨਾਂ ਦਾ ਸ਼ੋਸ਼ਣ ਰੈਗੂਲਾਈਜ਼ ਹੋ ਜਾਊਗਾ ਜੀ। ਪਹਿਲੇ ਉਹ ਸ਼ੋਸ਼ਣ ਕਰਦੇ ਸੀ, ਅੱਠ ਨੌ ਘੰਟੇ ਦਾ ਇੰਸਪੈਕਟਰ ਚਲਾ ਜਾਂਦਾ ਸੀਗਾ। ਹੁਣ ਤਾਂ ਤੁਸੀਂ ਰੈਗੂਲਾਈਜ਼ ਕਰਤਾ ਜੀ, ਬਾਰਾਂ ਘੰਟੇ ਦਾ ਇੰਸਪੈਕਟਰ ਉੱਪਰ ਨਹੀਂ ਸਕਦਾ ਜਾਣਾ।
ਸਰ, ਲੇਬਰ ਲਾਅ ਸਾਰੇ Applicable.
Labour
labour law ਸਾਰੇ ਐਪਲੀਕੇਬਲ, ਲੇਬਰ ਲਾਅ ਜਿਹੜੇ ਭਾਈ ਸਾਹਿਬ ਨੇ ਪੁੱਛਿਆ ਸੀਗਾ ਸੇਮ ਹੈ, ਲੇਬਰ ਲਾਅ ਸਾਰੇ ਐਪਲੀਕੇਬਲ ਨੇ, ਸਾਰੀਆਂ ਸਹੂਲਤਾਂ, ਚਾਹੇ ਉਹ ਮਤਲਬ ਉਹਦੇ ਘਰਦਿਆਂ ਨੂੰ ਜਿੰਨੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ ਹਨਾ, ਲੇਬਰ ਲਾਜ਼ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ, ਉਹ ਜਿਨ੍ਹਾਂ ਦੇ ਕਾਰਡ ਬਣੇ ਹੋਏ ਨੇ, ਉਹਨਾਂ ਨੂੰ ਜੋ ਮਿਲਦਾ ਅਸੀਂ ਉਹੀ ਸੇਮ ਉਹਨਾਂ ਨੂੰ।
तो पर सेक्टर तो लेबर लॉज की जगह लेबर कोड्स लेकर आते हैं।
ਸਰ, ਜੇ ਤੁਸੀਂ ਲੇਬਰ ਕੋਡ ਦਾ ਉਹਨੂੰ ਕੋਰਟ ਵਿੱਚ ਜਾਣ ਤੇ ਅਧਿਕਾਰ ਖੋਹੋਗੇ ਇੱਕ ਮਜ਼ਦੂਰ ਦਾ, ਇੱਕ ਕਾਮੇ ਦਾ ਜੀ, ਤਾਂ ਉਹਦੇ ਨਾਲ ਤਾਂ ਜਿਹੜਾ ਇੰਸਪੈਕਟਰੀ ਰਾਜ ਨੂੰ ਵਾਧਾ ਹੋਵੇਗਾ ਜੀ।
ਅਸੀਂ ਕਿਸੇ ਦਾ ਅਸੀਂ ਕਿਸੇ ਦਾ ਅਧਿਕਾਰ ਨਹੀਂ ਜੀ ਖੋਇਆ ਇਹਦੇ 'ਚ।
ਨਹੀਂ,
ਉਹ ਜਾਣਾ ਚਾਹੁੰਦਾ ਕੋਰਟ ਜਾ ਸਕਦਾ।
ਕੋਰਟ ਵੀ ਜਾ ਸਕਦਾ, ਕੋਰਟ ਵੀ ਜਾ ਸਕਦਾ ਹੈ। ਕੋਈ ਅਸੀਂ ਕਹਿੰਦੇ ਵੀ ਉਹਨੂੰ ਕੋਰਟਾਂ 'ਚ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨਿਬੜ ਜਾਏ।
ਸਾਰੇ ਉੱਥੇ ਦਾ ਨਿਬੜਦਾ ਨਹੀਂ, ਸਿਸਟਮ ਕਿਵੇਂ ਚੱਲ ਰਿਹਾ ਤੁਹਾਨੂੰ ਪਤਾ ਜੀ ਆਪਾਂ ਨੂੰ।
ਨਹੀਂ ਨਿਬੜੂਗਾ, ਨਿਬੜੂਗਾ। ਇਹ ਤਾਂ ਹੁਣ ਤੁਸੀਂ ਇਹ ਤਾਂ ਤੁਸੀਂ ਜਿਹੜਾ ਹਾਈਪੋਥੈਟੀਕਲ ਗੱਲ ਕਰ ਰਹੇ ਹੋ ਨਾ।
ਨਹੀਂ ਸਰ, ਐਸਡੀਐਮ ਕੋਲ ਤੁਸੀਂ ਜਾ ਕੇ ਦੇਖੋ ਜੀ, ਏਡੀਸੀ ਕੋਲ ਜਾ ਕੇ ਦੇਖੋ ਜੀ, ਕਿੰਨੀਆਂ ਕਿੰਨੀਆਂ ਪੈਸਾ ਜੇ।